ਸਿੰਘ ਬਸਤੀ ਲਾਲ ਸਿੰਘ।
ਕੀ ਕਹਿਣਾ ਚਾਹੋਗੇ ਆ ਪਾਣੀ ਜਿਹੜਾ ਪੱਧਰ ਵਧਣ ਕਾਰਨ?
ਕਹਿਣਾ ਭਾਜੀ ਹੁਣ ਤੁਹਾਨੂੰ ਤਾਂ ਸਾਹਮਣੇ ਵੇਖੋ, ਬੇੜੀ ਤੇ ਉਧਰੋਂ ਆਉਂਦੇ ਨਿੱਕੇ ਨਿੱਕੇ ਬੱਚੇ, ਉਧਰ ਸਾਡਾ ਪਰਿਵਾਰ ਆਪਦੇ ਜੀ ਸਾਡੇ, ਤੇ ਹਰ ਸਾਲ ਹੀ ਐਵੇਂ ਸਾਡੇ ਨਾਲ ਹੁੰਦੀ ਹਰ ਸਾਲ ਯਾਰ। ਕੀ ਸਾਨੂੰ ਕਿਸੇ ਨੇ ਕੁਛ ਨਹੀਂ ਦੱਸਿਆ ਵੀ ਪਾਣੀ ਆਉਣਾ ਜਾਂ ਕਿਵੇਂ ਆ, ਕੋਈ ਸਾਨੂੰ ਦੱਸਦੇ ਪਹਿਲਾਂ ਦਿਹਾੜੀ। ਹੁਣ ਇੱਕ ਤੋਂ ਵੇਖੋ ਜੇ ਬੰਨ ਦੀ ਪਟਾਈ ਦਾ ਅਸੀਂ ਵਾਰ-ਵਾਰ ਉਹੀ ਗੱਲ ਕਰਦੇ ਕਿ ਬੰਨ ਦੀ ਪਟਾਈ ਹੁਣ ਹੁੰਦੀ ਆ, ਤੇ ਬੰਨ ਦੇ ਵਿੱਚੋਂ ਵੇ- ਜੇ ਪਾਣੀ ਵਧੇ ਤੇ ਬੰਨ ਟੁੱਟਣ ਦਾ ਵੀ ਡਰ ਹੋ ਸਕਦਾ। ਤੇ ਅਸੀਂ ਇਹੋ ਚਾਹੁੰਦੇ ਹਾਂ ਸਰਕਾਰ ਨੂੰ ਵੀ ਇੱਥੇ ਕੋਈ ਨਾ ਕੋਈ ਆਵੇ, ਸਾਨੂੰ ਪੁੱਛੇ ਵੀ ਜਾਂ ਕੋਈ ਦੇਖੇ ਵੀ ਕੀ ਝੋਨਿਆਂ ਦਾ ਹਾਲ ਆ ਜਾਂ ਤੁਹਾਡਾ ਕੀ ਹਾਲ। ਕੋਈ ਅਜੇ ਤੱਕ ਨਹੀਂ ਆਇਆ।
ਕੀ ਨਾਂ ਹੈ ਵੀਰ ਜੀ ਆਪਣਾ?
ਸੁਖਦੇਵ ਸਿੰਘ।
ਕਿਹੜਾ ਪਿੰਡ ਆ?
ਬਸਤੀ ਲਾਲ ਸਿੰਘ।
ਤੇ ਸਰਪੰਚ ਜੋ ਮੌਜੂਦਾ?
ਹਾਂਜੀ।
ਕੀ ਕਹਿਣਾ ਚਾਹੋਗੇ ਆ ਪਾਣੀ ਦਾ ਜਿਹੜਾ ਪੱਧਰ ਵਧਿਆ?
ਕਹਿਣਾ ਕੀ ਚਾਹੁੰਦੇ, ਇੱਥੇ ਤੇ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ ਤੇ ਨਾ ਕਿਸੇ ਨੇ ਆਣ ਕੇ ਕੋਈ ਸਾਰ ਹੀ ਲਈ ਹੈ ਜੀ।
ਹੂੰ
ਤੇ ਜੇ ਉਲਟਾ ਇਹ ਜਿਹੜਾ ਬੰਨ ਮਾੜਾ ਮੋੜ ਬਣਿਆ, ਉਹਦੀ ਵੀ ਪਟਾਈ ਕਰੀ ਜਾਂਦਾ ਹੈ।
ਹੂੰ ਹਾਂਜੀ।
ਵੀ ਜਿਹੜੇ ਘਰ ਉਧਰਲੀ ਸਾਈਡ ਬਚੇ ਆ, ਮੇਰੇ ਹਿਸਾਬ ਨਾਲ ਤੇ ਉਹਨਾਂ ਨੂੰ ਰੋੜਨਾ ਚਾਹੁੰਦੇ ਆ। ਅਸੀਂ ਤੇ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਾਂ ਤੇ ਆਣ ਕੇ ਸਾਰ ਲਓ ਤੇ ਜਾਂ ਫਿਰ ਜਦੋਂ ਟੁੱਟ ਗਿਆ ਉਦੋਂ ਵੀ ਨਾ ਆਇਓ। ਆਪਣੇ ਸਿੱਧਾ ਹਿਸਾਬ ਕਿਤਾਬ ਜਿਹਾ ਵੀ ਉਦੋਂ
ਕਿੰਨੀਆਂ ਕਿੰਨੀਆਂ ਕੋਈ ਜਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਤੇ ਬਹੁਤ ਜ਼ਿਆਦਾ ਜੀ, ਸਾਰੀਆਂ ਮੁਸ਼- ਅਹ ਮੁਸ਼ਕਲਾਂ ਹੀ ਆ ਜੀ, ਕੋਈ ਨਹੀਂ ਹੈਗਾ ਹੀ ਨਹੀਂ, ਕੋਈ ਹੱਲ ਹੀ ਨਹੀਂ ਹੈਗਾ।
ਹੂੰ
ਜਿਹੜਾ ਉਧਰੋਂ ਬੇੜੀ ਤੇ ਜਾਈਦਾ, ਬੇੜੀ ਤੇ ਆਈਦਾ, ਜਿਹੜੇ ਪਰਿਵਾਰ ਵਿੱਚ ਹੈਗੇ, ਨਾ ਕੋਈ ਬੱਤੀ ਦਾ ਹੈਗਾ ਕੋਈ ਢਾਂਚਾ, ਨਾ ਕੋਈ ਗੱਲ ਨਾ ਬਾਤ, ਜੈਂਪਰ ਸਾਰੇ ਲੱਥੇ ਆ ਜੀ।
ਹਾਂਜੀ।
ਹਾਂਜੀ।
ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਆ?
ਝੋਨਾ ਵਾ ਜੀ ਤੇ ਮਕਈਆਂ ਹੋਈਆਂ, ਕਮਾਦ ਆ, ਕੋਈ ਤਿਲ ਵਗੈਰਾ, ਪੱਠੇ ਵਗੈਰਾ।
ਕੋਈ ਪ੍ਰਸ਼ਾਸਨ ਨੇ ਸੂਚਿਤ ਨਹੀਂ ਕੀਤਾ ਤੁਹਾਨੂੰ ਕਿ ਪਾਣੀ ਛੱਡਣ ਲੱਗੇ ਆ?
ਹਾਂਜੀ।
ਪ੍ਰਸ਼ਾਸਨ ਨੇ, ਕਿਸੇ ਅਧਿਕਾਰੀ ਨੇ?
ਨਹੀਂ ਨਹੀਂ, ਉਹਨਾਂ ਕਿਸੇ ਨੇ ਨਹੀਂ ਕੀਤਾ। ਚਲੋ ਇੱਧਰ ਹੈਗੇ ਸੰਦ, ਚਲੋ ਅਮ, ਅਸੀਂ ਉਦੋਂ ਨੋਚ ਤੇ ਸੀ, ਚਲੋ ਅਸੀਂ ਆਪ ਦੇ ਤੌਰ ਤੇ ਇਨਸਾਨੀਅਤ ਨਾਤੇ ਆਣ ਕੇ ਮੈਂ ਰੌਲਾ ਰੂਲਾ ਇੱਥੇ ਪਾਇਆ ਆਣ ਕੇ, ਚਲੋ ਜਿੰਨੇ ਕੋਈ ਕੋਈ ਇੱਕ ਦੋ ਸੰਦ ਨਿਕਲੇ, ਕੋ ਵਿੱਚ ਰੁੜ ਰੁੜ ਗਏ।
ਹੂੰ
ਉੱਤੋਂ ਪ੍ਰਸ਼ਾਸਨ ਨੇ ਕੋਈ ਨਹੀਂ ਦੱਸਿਆ ਜੀ।
ਕੀ ਹੁਣ ਮੰਗ ਕਰੋਗੇ ਤੁਸੀਂ?
ਮੰਗ ਇਹੀ ਕਰਦੇ ਆ, ਪ੍ਰਸ਼ਾਸਨ ਆ ਕੇ ਸਾਡੀ ਸਾਥ ਲਵੇ, ਦੇਣਾ ਲੈਣਾ ਤੇ ਗੱਲ ਗਾਂਹ ਦੀ ਆ ਨਾ, ਆਣ ਕੇ ਅ, ਦੱਸੇ ਪੁੱਛੇ ਤੇ ਸਹੀ, ਸਾਨੂੰ ਇੰਨਾ ਹੀ ਹੌਸਲਾ ਹੀ ਬੜਾ।
ਕੀ ਨਾਂ ਹੈ ਵੀਰ ਜੀ ਆਪਣਾ?
ਮੇਰਾ ਨਾਮ ਗੁਰਲਾਲ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਬਸਤੀ ਲਾਲ ਸਿੰਘ ਜੀ।
ਕੀ ਕਹਿਣਾ ਚਾਹੋਗੇ ਆ ਪਾਣੀ ਜਿਹੜਾ ਇੰਨਾ ਪਾਣੀ ਦਾ ਪੱਧਰ ਵਧਣ ਕਾਰਨ ਜਿਹੜੇ ਫਸਲਾਂ ਖਰਾਬ ਹੋਈਆਂ ਨੇ?
ਜਿਹੜੇ ਫਸਲਾਂ ਦੇ ਆ ਵੇਖੋ ਤੁਹਾਡੇ ਸਾਹਮਣੇ, ਹਜ਼ਾਰਾਂ ਏਕੜ ਕਿੱਲਾ ਹੀ ਆ ਜਿਹੜਾ ਖਰਾਬ ਹੋਈ ਜਾਣ ਡਿਆ ਪਾਣੀ ਦੇ ਕਾਰਨ। ਤੇ ਦੂਜੀ ਗੱਲ ਇਹ ਆ, ਜਿਹੜਾ ਪਾਣੀ ਛੱਡਿਆ ਜਾ ਰਿਹਾ ਇਹ ਸਾਡੀਆਂ ਮਾਲਕੀ ਜ਼ਮੀਨਾਂ ਜੱਦੀ, ਕੋਈ ਇਹ ਦਰਿਆਈ ਜ਼ਮੀਨ ਨਹੀਂ ਹੈਗੀ। ਸਿਰਫ ਇਹ ਆ ਵੀ ਆਹ ਜਿਹੜਾ ਬੰਨ ਬਣੀ ਗਿਆ ਕਰਕੇ ਤੇ ਇਹ ਦਰਿਆ ਵੱਜਣ ਡਿਆ ਪਿਆ ਤੇ ਪਾਰਲੀਆਂ ਜ਼ਮੀਨਾਂ ਵੱਜਣ ਡਿਆ ਪਈਆਂ। ਤੇ ਸਰਕਾਰ ਨੂੰ ਇਹ ਇਹੋ ਬੇਨਤੀ ਕਰਦੇ ਆ ਕਿ ਜਿਹੜਾ ਪਾਣੀ ਹਰ ਸਾਲ ਸਾਡੇ ਵਾਰੀ ਛੱਡਿਆ ਜਾ ਰਿਹਾ ਹੈ ਸਾਡੀਆਂ ਪੈਲੀਆਂ ਦਾ, ਆਪਦਾ ਨਹਿਰੀ ਰੂਪ ਦੇਣ। ਸਭ ਤੋਂ ਪਹਿਲਾਂ ਗੱਲ ਤੇ ਇਹ ਆ ਕਿ ਜਿਹੜਾ ਪਾਣੀ ਬਾਹਰ ਨੁਕਸਾਨ ਨਾ ਕਰੇ ਕਿਸੇ ਦੇ ਫਸਲ ਦਾ। ਆਹ ਹੁਣ ਸਾਰਿਆਂ ਦੇ ਪੱਠਾ ਵਾ, ਝੋਨਾ ਵਾ, ਮਕਈਆਂ ਵਾ, ਵੇਖੋ ਕਮਾਦ ਆ, ਸਾਰਾ ਕੁਝ ਡੁੱਬਿਆ ਪਿਆ ਤੇ ਉਹ ਕਿੱਥੋਂ ਨੁਕਸਾਨ ਕਿਸਾਨ ਇੰਨਾ ਭਰਪਾਈ ਕਰ ਲੂ ਬਾਅਦ ਚ ਆਪਦੇ ਕੋਲੋਂ? ਤੇ ਬਹੁਤ ਵੱਡਾ ਨੁਕਸਾਨ ਆ ਤੇ ਇਹਦਾ ਕੋਈ ਸੋਚਿਆ ਜਾਵੇ ਪੰਜਾਬ ਵਾਸਤੇ। ਸਰਕਾਰ ਨੂੰ ਚਾਹੀਦਾ। ਸਰਕਾਰ ਕਿਉਂ ਸੁੱਤੀ ਪਈ ਆ? ਭਗਵੰਤ ਮਾਨ ਸਾਹਿਬ ਉਂਝ ਦੇ ਆਂਦੇ ਭਈ ਹਰ ਇੱਕ ਚੀਜ਼ ਦਾ ਮਸਲਾ ਹੱਲ ਕਰਾਂਗੇ, ਆਮ ਬੰਦੇ ਨੂੰ ਅੱਗੇ ਲਿਆਵਾਂ, ਪਰ ਮੈਂ ਨਾ ਆਮ ਬੰਦੇ ਨੂੰ ਛੱਡ ਕੇ ਜਿਹੜੇ ਅੱਗੇ ਵੀ ਉਹਨਾਂ ਨੂੰ ਵੀ ਪਿੱਛੇ ਸੱਟਣ ਡਏ ਆ, ਜਿਹੋ ਜਿਹੇ ਹਾਲਾਤ ਹੋਏ ਪਏ ਆ ਇਹਨਾਂ ਦੇ।
ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚੇ ਮੌਕੇ ਤੇ?
ਮੈਂ ਨਾ ਸਰ ਤੁਸੀਂ, ਮੈਂ ਤੁਹਾਨੂੰ ਉਹੀ ਗੱਲ ਕਹਿਣ ਡਿਆ ਵੀ ਜਿਹੜਾ ਆਮ ਬੰਦਾ ਇਹ ਆਂਦੇ ਸੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਆਂਦੀ ਸੀ ਵੀ ਆਮ ਬੰਦੇ ਦੀ ਸੁਣਾਂਗੇ, ਮੈਂ ਨਾ ਇਹ ਲੀਡਰਾਂ ਦੀ ਨਹੀਂ ਸੁਣਦਾ। ਅੱਗੇ ਜਿਹੜੇ ਸਰਪੰਚ ਮੋਹਤਬਾਰ ਆ ਬੰਦੇ, ਕੋਈ ਚੇਅਰਮੈਨ ਆ ਜਾਂ ਕਿੱਦਾਂ, ਇਹ ਉਹਨਾਂ ਦੀ ਸਾਡੀ ਸਾਰੇ ਨਾਲ ਕਿੱਥੋਂ ਆਮ ਬੰਦੇ ਦੀ ਲੈਣੀ ਹੈ? ਇੱਥੇ ਇੰਨੇ ਬੰਦੇ ਸਾਡੇ ਪਿੰਡ ਦੇ ਖਲੋਤੇ, ਕਿਸੇ ਨੂੰ ਪੁੱਛ ਲਓ ਜੇ ਕੋਈ ਅੱਜ ਤੱਕ ਕਿਸੇ ਨੇ ਪਤਾ ਵੀ ਲਿਆ ਹੋਵੇ ਵੀ ਪਾਣੀ ਵੱਧਦਾ ਜਾਂ ਘੱਟ ਆ ਜਾਂ ਕੀ ਕੋਈ ਸਮੱਸਿਆ ਹੈਗੀ ਜਾਂ ਕਿੱਦਾਂ ਵਾ, ਕੋਈ ਕੁਛ ਨਹੀਂ ਹੈਗਾ। ਤੇ ਦੂਜੀ ਗੱਲ ਇਹ ਆ ਵੀ ਜਿਹੜਾ ਹੁਣ ਬੰਨ ਪੁੱਟਣ ਡਏ ਆ, ਤੇ ਇਹ ਚਲੋ ਸਾਨੂੰ ਤੇ ਚੱਲ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਇੱਧਰ ਆਈਆਂ ਹੀ ਆਈਆਂ ਦਰਿਆ ਦੇ ਵਿੱਚ, ਚਲੋ ਪਾਣੀ ਵਗੀ ਜਾਂਦਾ ਸਾਡੀਆਂ ਜ਼ਮੀਨਾਂ ਦੇ ਵਿੱਚ, ਤੇ ਇਹਨਾਂ ਦਾ ਇਰਾਦਾ ਹੁਣ ਪਰਲੇ ਵੀ ਜਿਹੜੇ ਬਚੇ ਉਹਨਾਂ ਨੂੰ ਵੀ ਮਾਰ ਦਈਏ ਨਾਲ, ਵੀ ਜਿਹੜੇ ਕਿਸੇ ਦੀ ਸਾਰ ਲੈਣ ਜੋਗੇ ਹੈਗੇ ਉਹ ਵੀ ਨਾ ਰਹਿ ਜਾਣ। ਇਹਨਾਂ ਨੂੰ ਚਾਹੀਦਾ ਵੀ ਜਿਹੜੇ ਆ ਉੱਤੋਂ ਬੰਨ ਪੁੱਟਣ ਡਏ ਨਾ ਪਟਾਈ ਕੀਤੀ ਜਾਵੇ। ਚਲੋ ਇਸ ਤਰ੍ਹਾਂ ਜੇ ਕੋਈ ਚੌੜਾ ਕਰਨਾ ਇਸ ਤਰ੍ਹਾਂ ਜਾਂ ਕੋਈ ਪੱਥਰ ਲਾਉਣਾ ਨਾਲ ਲਾ ਦੇਣ ਇਸ ਤਰ੍ਹਾਂ ਹੀ, ਨਾ ਇਹਨੂੰ ਖਰਾਬ ਕੀਤਾ ਜਾਵੇ ਪੁੱਟ ਕੇ। ਸਾਡੀ ਤੇ ਇਹੋ ਬੇਨਤੀ ਹੈ ਜੀ।